ਤੁਸੀਂ ਦੇਖ ਰਹੇ ਹੋ Epunjab tv। ਆਪਾਂ ਫਤਿਹਗੜ੍ਹ ਚੂੜੀਆਂ 'ਚ ਮੌਜੂਦ ਹਾਂ ਅਤੇ ਗੱਲਬਾਤ ਕਰਦੇ ਹਾਂ ਜੋ ਲੋਕ ਸਭਾ ਚੋਣਾਂ ਦਾ ਮਾਹੌਲ ਪੂਰੀ ਤਰ੍ਹਾਂ ਗਰਮਾ ਚੁੱਕਿਆ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਭਾਜਪਾ ਨੇ ਦਿਨੇਸ਼ ਸਿੰਘ ਬੱਬੂ ਨੂੰ ਆਪਣਾ ਉਮੀਦਵਾਰ ਐਲਾਨਿਆ ਅਤੇ ਆਮ ਆਦਮੀ ਪਾਰਟੀ, ਅਕਾਲੀ ਦਲ ਅਤੇ ਕਾਂਗਰਸ ਵੱਲੋਂ ਅਜੇ ਉਮੀਦਵਾਰ ਆਪਣੇ ਐਲਾਨਣੇ ਬਾਕੀ ਹਨ। ਗੱਲਬਾਤ ਕਰਦੇ ਹਾਂ ਕਿ ਜ਼ਿਲ੍ਹਾ ਗੁਰਦਾਸਪੁਰ ਲਈ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਜੋ ਕਿ ਗੁਰਦਾਸਪੁਰ ਜ਼ਿਲ੍ਹੇ ਦੀ ਨੁਹਾਰ ਬਦਲ ਸਕੇ ਅਤੇ ਗੁਰਦਾਸਪੁਰ ਦਾ ਵਿਕਾਸ ਕਰਾ ਸਕੇ ਅਤੇ ਲੋਕਾਂ ਦੇ ਜਿਹੜੇ ਮੁੱਦੇ ਨੇ, ਅਹਿਮ ਮੁੱਦੇ ਨੇ, ਉਹਨਾਂ ਨੂੰ ਉਹ ਉਭਾਰ ਸਕੇ। ਗੱਲਬਾਤ ਕਰਦੇ ਹਾਂ ਵੱਖ-ਵੱਖ ਵਰਗ ਦੇ ਲੋਕਾਂ ਨਾਲ। ਲੋਕ ਸਭਾ ਚੋਣਾਂ ਆ ਗਈਆਂ ਜੀ, ਕਿਸ ਤਰ੍ਹਾਂ ਦੇ ਚਾਹੁੰਦੇ ਵੀ ਕਿਹੜੀ ਪਾਰਟੀ ਆਉਣੀ ਚਾਹੀਦੀ ਹੈ?
ਪਾਰਟੀ ਭਾਜੀ ਉਹ ਹੋਣੀ ਚਾਹੀਦੀ ਹੈ ਕਿ ਜਿਹੜੀ ਲੋਕਾਂ ਦੇ ਵਿਕਾਸ ਬਾਰੇ ਸੋਚੇ, ਉਹ ਗੁਰਦਾਸਪੁਰ ਜ਼ਿਲ੍ਹੇ ਬਾਰੇ ਸੋਚੇ, ਫਤਿਹਗੜ੍ਹ ਚੂੜੀਆਂ ਬਾਰੇ ਸੋਚੇ। ਕੋਈ ਵੀ ਪਾਰਟੀ ਆਵੇ ਪਰ ਲੋਕਾਂ ਦਾ ਕੰਮ ਹੋਣਾ ਚਾਹੀਦਾ, ਕਿਸੇ ਨੂੰ ਕਿਸੇ ਗੱਲ ਦੀ ਕੋਈ ਮੁਸ਼ਕਲ ਨਹੀਂ ਆਉਣੀ ਚਾਹੀਦੀ। ਬਸ ਇਸੇ ਹਿਸਾਬ ਨਾਲ ਕੋਈ ਪਾਰਟੀ, ਕੋਈ ਨੁਮਾਇੰਦਾ, ਉਮੀਦਵਾਰ ਕੋਈ ਆਵੇ, ਕੋਈ ਚੰਗਾ ਉਮੀਦਵਾਰ ਆਵੇ ਕਿ ਜਿਹੜਾ ਹਰੇ ਹਲਕੇ ਦੀ ਸੋਚੇ।
ਕਿਸ ਤਰ੍ਹਾਂ ਦਾ ਤੁਸੀਂ ਕਿਹੜਾ ਤੁਹਾਨੂੰ ਲੱਗਦਾ ਵੀ ਕਿਹੜਾ ਹੋਣਾ ਚਾਹੀਦਾ?
ਜੇ ਹੁਣ ਦੇ ਸਮੇਂ ਦੇ ਹਿਸਾਬ ਨਾਲ ਚੱਲੀਏ ਤੇ ਆਮ ਪਾਰਟੀ ਚਲੋ ਸਭ ਤੋਂ ਵਧੀਆ ਗਰੋਥ ਕਰ ਰਹੀ ਹੈ ਤੇ ਰਾਜੀਵ ਸ਼ਰਮੇ ਨੂੰ ਟਿਕਟ ਮਿਲਣੀ ਚਾਹੀਦੀ ਹੈ। ਬਾਕੀ ਚਲੋ ਜੋ ਪਾਰਟੀ ਹਾਈ ਕਮਾਂਡ ਦਾ ਜ਼ਿੰਮੇਵਾਰੀ ਜਿਹਨੂੰ ਦੇਣੀ ਹੈ, ਉਹ ਆਪਣੀ ਮਰਜ਼ੀ ਨਾਲ ਦੇ ਸਕਦੇ ਨੇ। ਠੀਕ ਹੈ, thank you sir.
ਹਾਂਜੀ, ਲੋਕ ਸਭਾ ਚੋਣਾਂ ਆ ਗਈਆਂ, ਕਿਸ ਤਰ੍ਹਾਂ ਦੀ ਚਾਹੁੰਦੇ ਪਾਰਟੀ ਅੱਗੇ ਆਏ?
ਪਾਰਟੀ ਅਸੀਂ ਚਾਹੁੰਦੇ ਵਧੀਆ ਪਾਰਟੀ ਆਵੇ, ਜਿਹੜੀ ਜਿਸ ਤਰ੍ਹਾਂ ਕਿ ਹੁਣ ਮੰਨ ਲਓ ਆਮ ਪਾਰਟੀ ਹੈਗੀ ਜੇ, ਉਹ ਕੰਮ ਦੋ ਤਿੰਨ ਦੋ ਸਾਲਾਂ ਤੋਂ ਹੋਈ ਹੈ ਤੇ ਕੰਮ ਵਧੀਆ ਕਰਦੀ ਪਈ ਹੈ। ਇਹ ਤੇ ਚਾਹੁੰਦੇ ਕਿ ਸਾਡੇ ਸ਼ਹਿਰ 'ਚ ਰਾਜੀਵ ਸ਼ਰਮਾ ਜੀ ਹੈਗੇ ਨੇ, ਉਹਨਾਂ ਨੂੰ ਵੋਟ ਮਿਲ ਜੇ ਸੀਟ, ਚਲੋ ਸ਼ਹਿਰ ਦਾ ਵੀ ਵਿਕਾਸ ਵੱਧ ਹੋ ਜਾਏਗਾ ਜੀ।
ਠੀਕ, ਚਲੋ। ਅ, ਪਹਿਲੇ ਐਮਪੀ ਬਾਰੇ ਕੀ ਕਹਿਣਾ ਹੈ ਸਨੀ ਦਿਓਲ ਬਾਰੇ?
ਪਹਿਲੇ ਐਮਪੀ ਜੀ ਅਸੀਂ ਖੁਦ ਵੋਟਾਂ ਪਾਈਆਂ ਸੀ ਜਿਹਨਾਂ ਨੂੰ, ਪਰ ਉਹਨਾਂ ਨੇ ਕਦੀ ਦਰਸ਼ਨ ਨਹੀਂ ਦਿੱਤੇ ਸਾਨੂੰ, ਕਦੀ ਕਿਤੇ ਵੀ ਨਹੀਂ ਦਰਸ਼ਨ ਦਿੱਤੇ, ਮਿਲ ਕੇ ਆਏ ਨਹੀਂ ਸਾਡੇ ਜ਼ਿਲ੍ਹਾ ਪਠਾਨ ਪਠਾਨ ਇੱਧਰ ਗੁਰਦਾਸਪੁਰ ਤੱਕ ਨਹੀਂ ਵੜੇ ਬਾਅਦ 'ਚੋਂ, ਉਹਨਾਂ ਦਾ ਕੀ ਫਾਇਦਾ ਜੀ।
ਵੋਟਾਂ ਸਨੀ ਦਿਓਲ ਐਕਟਰ ਕਰਕੇ ਪਾਈਆਂ ਜਾਂ ਪਾਰਟੀ ਕਰਕੇ?
ਉਹ ਐਕਟਰ ਕਰਕੇ ਪਾਈਆਂ, ਇਹੀ ਐਕਟਰ ਆਇਆ ਸੀ ਜੀ, ਹਾਂਜੀ, ਬਹੁਤ ਫਸ ਗਏ ਜੀ।
ਫਸ ਗਏ। ਠੀਕ। ਹਾਂਜੀ, ਕੀ- ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਹੈ, ਪਿੰਡ ਝੰਜੀਆਂ ਖੁਰਦ।
ਲੋਕ ਸਭਾ ਚੋਣਾਂ ਆ ਗਈਆਂ, ਕਿਹੜੇ ਮੁੱਦੇ ਤੇ ਚਾਹੁੰਦੇ ਹੋ ਵੀ ਕਿਹੜੀ ਪਾਰਟੀ ਅੱਗੇ ਆਵੇ ਮੁੱਦੇ ਤੇ, ਤੇ ਕਿਸ ਤਰ੍ਹਾਂ ਦਾ ਕੈਂਡੀਡੇਟ ਹੋਣਾ ਚਾਹੀਦਾ ਤੇ ਕਿਹੜੀ ਕਿਹੜੀ ਪਾਰਟੀ ਜਿਹੜੀ ਆ ਉਹ ਕੰਮ ਕਰ ਸਕਦੀ ਆ?
ਹਾਂਜੀ, ਵੇਖੋ ਜੀ, ਅਸੀਂ ਤੇ ਇਹ ਬੇਨਤੀ ਕਰਨੇ ਜੀ, ਅੱਗੇ ਬੀਜੇਪੀ ਵਾਲੇ ਆਏ, ਸਨੀ ਦਿਓਲ ਆਇਆ, ਉਹ ਤੇ ਹਲਕੇ ਦੇ ਵਿੱਚ ਵੜਿਆ ਨਹੀਂ ਹੈਗਾ। ਇਹ ਕਰਕੇ ਅਸੀਂ ਇਹ ਬੇਨਤੀ ਕਰਨੇ ਕਿ ਆਪਣਾ ਹਲਕੇ ਦਾ ਕੋਈ ਲੋਕਲ ਉਮੀਦਵਾਰ ਹੋਵੇ। ਜਿਸ ਤਰ੍ਹਾਂ ਆਮ ਪਾਰਟੀ ਦੀ ਸਰਕਾਰ ਆ ਤੇ ਆਮ ਪਾਰਟੀ ਦੇ ਜਿਹੜੇ ਕੋਈ ਚੰਗੇ ਲੀਡਰ ਨੂੰ ਇੱਥੋਂ ਟਿਕਟ ਮਿਲਣੀ ਚਾਹੀਦੀ, ਜਿਸ ਤਰ੍ਹਾਂ ਰਾਜੀਵ ਸ਼ਰਮਾ ਜਿਹੜਾ ਹੈਗਾ ਫਤਿਹਗੜ੍ਹ ਚੂੜੀਆਂ ਤੋਂ, ਬਹੁਤ ਨੌਜਵਾਨ ਚੜਕਿਆ, ਕੰਮ ਕਰਨ ਵਾਲਾ ਬੰਦਾ, ਮਿਹਨਤੀ ਬੰਦਾ ਆ।
ਕਿਹੜੇ ਕਿਹੜੇ ਲੀਡਰ ਨੂੰ?
ਉਹਨੂੰ ਅਸੀਂ ਬੇਨਤੀ ਕਰਦੇ ਹਾਂ ਹਾਈ ਕਮਾਂਡ ਨੂੰ ਕਿ ਉਹਨੂੰ ਟਿਕਟ ਮਿਲਣੀ ਚਾਹੀਦੀ।
ਇਸ ਤੋਂ ਪਹਿਲਾਂ ਸਨੀ ਦਿਓਲ ਵੀ ਸੀਗਾ।
ਸਨੀ ਦਿਓਲ ਅੱਗੇ ਇੱਥੇ ਕਦੀ ਵੜਿਆ ਨਹੀਂ ਹੈਗਾ, ਕੋਈ ਆਉਂਦਾ ਨਹੀਂ ਹੈਗਾ, ਜਿਹੜਾ ਵੋਟਾਂ ਲੈ ਕੇ ਮੁੜ ਕੇ ਚਲੇ ਜਾਂਦੇ ਆ, ਮੁੜ ਕੇ ਵਾਪਸ ਜਨਤਾ ਦੀ ਕੋਈ ਨਹੀਂ ਸਾਰ ਲੈਂਦਾ ਹੈਗਾ। ਇਹ ਕਰਕੇ ਅਸੀਂ ਬੇਨਤੀ ਹਾਈ ਕਮਾਂਡ ਨੂੰ ਬੇਨਤੀ ਕਰ ਰਹੇ ਹਾਂ ਕਿ ਜੇ ਆਮ ਪਾਰਟੀ ਦੀ ਸਰਕਾਰ ਆ ਤੇ ਇੱਥੋਂ ਨੌਜਵਾਨ ਉਮੀਦਵਾਰ ਜਿਹੜਾ ਰਾਜੀਵ ਸ਼ਰਮਾ, ਉਹਨੂੰ ਟਿਕਟ ਦੇਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਜੂਨ ਨੂੰ ਲੋਕ ਸਭਾ ਚੋਣਾਂ ਪੈਣੀਆਂ ਪੰਜਾਬ 'ਚ, ਫਤਿਹਗੜ੍ਹ ਵੀ ਪੈਣੀਆਂ ਜੀ।
ਤੇ ਕਿਸ ਤਰ੍ਹਾਂ ਦਾ ਤੁਸੀਂ ਉਮੀਦਵਾਰ ਚਾਹੁੰਦੇ ਹੋ, ਕਿਹੜੀ ਪਾਰਟੀ ਦਾ ਉਮੀਦਵਾਰ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ?
ਅਸੀਂ ਚਾਹੁੰਦੇ ਹਾਂ ਕਿ ਜਿਹੜਾ ਉਮੀਦਵਾਰ ਹੋਵੇ ਗੁਰਦਾਸਪੁਰ ਜ਼ਿਲ੍ਹੇ ਦਾ ਹੀ ਹੋਵੇ, ਕਿਉਂਕਿ ਪਿਛਲਾ ਉਮੀਦਵਾਰ ਜਿਹੜਾ ਅਸੀਂ ਬਣਾਇਆ ਸੀ ਗੁਰਦਾਸਪੁਰ ਜ਼ਿਲ੍ਹੇ ਨੇ, ਉਹਨੇ ਕਦੀ ਵੀ ਬਾਅਦ 'ਚ ਪੰਜਾਬ ਦੇ ਵਿੱਚ ਆਣ ਕੇ ਕਦੀ ਪੁੱਛਿਆ ਨਹੀਂ ਆਣ ਕੇ।
ਤੁਹਾਡੇ ਕਹਿਣ ਦਾ ਮਤਲਬ ਸਨੀ ਦਿਓਲ?
ਹਾਂਜੀ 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 ਬਿਲਕੁਲ, ਕਿਉਂਕਿ ਸਾਡੇ ਪੰਜਾਬ ਦਾ ਇਹ ਸਾਨੂੰ ਸਾਡੀ ਸਾਰ ਲਵੇ। ਹੁਣ ਅਸੀਂ ਮਿਹਨਤ ਕਰਦੇ ਹਾਂ ਆਪਣੀ, ਕੋਈ ਆਣ ਕੇ ਪੁੱਛਗਿੱਛ ਨਹੀਂ ਹੋਈ ਸਾਡੀ। ਹਰ ਇੱਕ ਮਿਹਨਤ ਕਰਦਾ ਜਿਹੜਾ ਮਿਹਨਤੀ ਬੰਦਿਆਂ ਨੂੰ ਵੀ ਸਰਕਾਰ ਨੂੰ ਚਾਹੀਦਾ ਵਾ ਕੋਈ ਕਾਰੋਬਾਰ ਦੇਣਾ ਜਾਂ ਹੈਲਪ ਕਰਨੀ ਉਹਨਾਂ ਦੀ। ਇਹ ਚਾਹੁੰਦੇ ਵੀ ਪੰਜਾਬ ਗੁਰਦਾਸਪੁਰ ਜ਼ਿਲ੍ਹੇ ਦਾ ਹੀ ਹੋਣਾ ਚਾਹੀਦਾ ਵਾ।
ਗੁਰਦਾਸਪੁਰ ਜ਼ਿਲ੍ਹੇ ਦਾ ਕਿਹੜੀ ਪਾਰਟੀ ਤੁਹਾਨੂੰ ਪਸੰਦ ਕਰਦੇ?
ਪਾਰਟੀ ਹੁਣ ਤੇ ਆਮ ਆਦਮੀ ਪਾਰਟੀ ਚੱਲਣ ਦੀ ਪੰਜਾਬ ਦੇ ਵਿੱਚ, ਵਧੀਆ ਕੰਮ ਕਰ ਰਹੀ ਆ, ਕਿਉਂਕਿ ਉਹਨਾਂ ਕੰਮ ਕੀਤੇ ਆ। ਇਹ ਕਿਰਾਇਆ ਫ੍ਰੀ ਆ ਔਰਤਾਂ ਦਾ, ਫਿਰ ਜਿਹੜੀ ਤਿੰਨ ਸੌ ਯੂਨਿਟ ਆ ਉਹਨਾਂ ਆਉਂਦਿਆਂ ਕਰਤੀ ਆ। ਤੇ ਅਸੀਂ ਚਾਹੁੰਦੇ ਆ ਵੀ ਇੱਦਾਂ ਹੀ ਗਰੀਬਾਂ ਦੀ ਹੈਲਪ ਕਰਦੇ ਆ ਉਹ, ਤੇ ਅਸੀਂ ਚਾਹੁੰਦੇ ਆ ਵੀ ਜਿਹੜਾ ਵੀ ਕੋਈ ਆਵੇ ਪੰਜਾਬ ਦੀ ਹੈਲਪ ਵਾਸਤੇ ਹੋਣਾ ਚਾਹੀਦਾ ਵਾ।
ਅਕਾਲੀ ਦਲ ਵੀ ਆ, ਭਾਜਪਾ ਵੀ ਆ, ਕਾਂਗਰਸ ਵੀ ਆ ਪਾਰਟੀ ਮੈਦਾਨ 'ਚ।
ਪਾਰਟੀ ਮੈਦਾਨ 'ਚ ਅਸੀਂ ਚਾਹੁੰਦੇ ਆ ਵੀ ਨੌਜਵਾਨ ਨੌਜਵਾਨ ਹੋਣਾ ਚਾਹੀਦਾ ਵਾ ਤੇ ਆਮ ਆਦਮੀ ਦਾ ਹੋਣਾ ਚਾਹੀਦਾ।
ਠੀਕ।
ਹਾਂਜੀ।
ਹਾਂਜੀ, ਕੀ ਨਾਂ ਜੀ ਤੁਹਾਡਾ?
ਭੂਸ਼ਣ ਕੁਮਾਰ ਜੀ, ਫਤਿਹਗੜ੍ਹ ਚੂੜੀਆਂ।
ਅਹ ਕਿੱਥੋਂ? ਲੋਕ ਸਭਾ ਚੋਣਾਂ ਆ ਗਈਆਂ, ਕਿਸ ਤਰ੍ਹਾਂ ਦੀ ਤੁਸੀਂ ਚਾਹੁੰਦੇ ਹੋ ਕਿ ਪਾਰਟੀ ਜਿਹੜੀ ਆ ਇੱਥੇ ਅੱਗੇ ਆਉਣੀ ਚਾਹੀਦੀ, ਕਿਸ ਤਰ੍ਹਾਂ ਅਹ, ਦਾ ਉਮੀਦਵਾਰ ਹੋਣਾ ਚਾਹੀਦਾ?
ਦੇਖੋ ਜੀ, ਉਮੀਦਵਾਰ ਉਹ ਹੋਣਾ ਚਾਹੀਦਾ ਜਿਹੜਾ ਸਾਰਿਆਂ ਨੂੰ ਇੱਕੋ ਨਿਗਾਹ ਨਾਲ ਵੇਖੇ। ਕੋਈ ਵੀ ਪਾਰਟੀ ਹੋਵੇ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਕੋਈ ਵੀ ਆ, ਇੱਕ ਨਿਗਾਹ ਨਾਲ ਵੇਖਣਾ ਚਾਹੀਦਾ ਤੇ ਹਰ ਇੱਕ ਨੂੰ ਫੇਰ ਮਿਲਣਾ ਚਾਹੀਦਾ।
ਅਹ ਵਿਕਾਸ ਦੀ ਗੱਲ,
ਵਿਕਾਸ ਹੈ, ਜਿਹੜੀ ਪਾਰਟੀ ਵੇਖੋ ਵਿਕਾਸ ਕਰਦੀ, ਉਹ ਅੱਜ ਕੱਲ੍ਹ ਲੋਕਾਂ ਨੂੰ ਪਤਾ ਲੱਗ ਹੀ ਜਾਂਦਾ ਕਿ ਕਿਹੜੀ ਪਾਰਟੀ ਕਰ ਰਹੀ ਆ ਜਾਂ ਕਿਹੜੀ ਨਹੀਂ ਕਰ ਰਹੀ। ਅਗਲੀ ਵਾਰੀ ਉਹਨੂੰ ਮੌਕਾ ਨਹੀਂ ਮਿਲਦਾ।
ਸਨੀ ਦਿਓਲ ਨੇ ਨਹੀਂ ਪਿਛਲੀ ਵਾਰੀ ਇੱਥੇ ਵਿਕਾਸ ਦੀ ਗੱਲ ਨੂੰ ਇੱਕ ਪਾਸੇ ਛੱਡ ਦਈਏ, ਉਹਨਾਂ ਦੀ ਹਾਜ਼ਰੀ ਬੜੀ ਘੱਟ ਰਹੀ ਜ਼ਿਲ੍ਹੇ 'ਚ।
ਬਿਲਕੁਲ ਜੀ, ਇਹ ਸਭ ਸੱਚ ਆ। ਇਹ ਲੋਕਾਂ ਨੇ ਦੱਸਣਾ ਵੀ ਹਾਜ਼ਰੀ ਰਹੀ ਕਿ ਨਹੀਂ ਰਹੀ। ਇਸ ਕਰਕੇ ਲੋਕ ਚਾਹੁੰਦੇ ਆ ਜਿਹੜੀ ਪਾਰਟੀ ਨੂੰ ਉਹੀ ਅੱਗੇ ਆਏਗੀ, ਦੂਜੀ ਨਹੀਂ ਆ ਸਕਦੀ। ਜੇ ਦੁਬਾਰਾ ਚੰਗੇ ਕੰਮ ਉਹਨਾਂ ਨਹੀਂ ਕੀਤੇ ਤਾਂ ਨਹੀਂ ਆਉਣਗੇ, ਜੇ ਕੀਤੇ ਤੇ ਆਉਣਗੇ।
ਤੁਹਾਡੀ ਪਸੰਦ ਦਾ ਉਮੀਦਵਾਰ ਕਿਹੜਾ ਹੋਣਾ ਚਾਹੀਦਾ?
ਦੇਖੋ ਜੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ, ਕਾਂਗਰਸ ਪਾਰਟੀ ਦੇ ਨੇ ਜੀ, ਸਭ ਤੋਂ ਵਧੀਆ ਤੇ ਉਹ ਨੇ।
ਕਿਹੜੀ ਪਾਰਟੀ ਦਾ? ਅੱਛਾ, ਅੱਛਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ।
ਹਾਂ, ਹਾਂਜੀ ਹਾਂਜੀ ਵੇਖੋ ਜੀ, ਪੜ੍ਹੇ ਲਿਖੇ ਨੇ, ਸੂਝਵਾਨ ਨੇ ਔਰ ਸਾਡੇ ਲੋਕਲ ਨੇ। ਬਾਹਰੀ ਉਮੀਦਵਾਰ ਨਹੀਂ ਚਾਹੀਦਾ ਜਿਹੜਾ ਵੀ ਹੋਵੇ ਇੱਥੇ।
ਠੀਕ ਹੈ। ਲੋਕ ਸਭਾ ਚੋਣਾਂ ਆ ਗਈਆਂ, ਕਿਸ ਤਰ੍ਹਾਂ ਦੀ ਪਾਰਟੀ ਚਾਹੁੰਦੇ ਹੋ ਵੀ ਗਾਂਹ ਅੱਗੇ ਆਵੇ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਵੇਖੋ ਭਾਜੀ, ਪਾਰਟੀਆਂ ਬੜੀਆਂ ਆਈਆਂ, ਠੀਕ ਆ, ਅਕਾਲੀ ਵੀ ਆਏ, ਕਾਂਗਰਸ ਵੀ ਆਏ, ਸਾਡਾ ਕਿਸੇ ਗਰੀਬ ਦਾ ਕੁਛ ਨਹੀਂ ਸੋ- ਸੋਚਿਆ, ਠੀਕ ਆ। ਕਣਕ ਦਾਲ ਇਹ ਨਹੀਂ ਇੱਕ ਇਹਨਾਂ ਕੋਲ ਮ- ਮਸਲਾ ਹੱਲ ਹੋ ਸਕਿਆ, ਠੀਕ ਹੈ। ਆਮ ਪਾਰਟੀ ਆਈ ਆ, ਚਲੋ ਇਹਨਾਂ ਨੇ ਵਾਰਡ ਬੰਦੀ ਕਰਕੇ, ਵਾਰਡ ਵਾਰਡ ਕਰਕੇ ਕਣਕ ਵੰਡਣੀ ਸ਼ੁਰੂ ਕੀਤੀ ਆ, ਠੀਕ ਆ। ਬੜਾ ਫਾਇਦਾ ਹੋਇਆ ਸਾਰਿਆਂ ਨੂੰ, ਇਹ ਨਹੀਂ ਗੱਲ ਨਹੀਂ ਹੋਇਆ, ਸਾਰਿਆਂ ਨੂੰ ਬੜਾ ਫਾਇਦਾ ਹੋਇਆ। ਫਿਰ ਵੀ ਅਸੀਂ ਕਹਿੰਦੇ ਆ ਵੀ ਚੰਗੀ ਪਾਰਟੀ ਜਿਹੜੀ ਆਈ ਆ, ਠੀਕ ਆ, ਇਹੋ ਹੀ ਪਾਰਟੀ ਆਉਣੀ ਚਾਹੀਦੀ ਗਾਂਹ ਵੀ ਆਮ ਪਾਰਟੀ।
ਪਿਛਲੀ ਵਾਰੀ ਸਨੀ ਦਿਓਲ ਸੀ ਹੁਣ ਅਹ, ਲੋਕ ਸਭਾ ਚੋਣਾਂ 'ਚ।
ਭਾਜੀ, ਉਹ ਸੰਨੀ ਦਿਓਲ ਆਇਆ, ਉਹ ਤੇ ਬਾਅਦ ਚ ਵੜਿਆ ਨਹੀਂ ਇੱਥੇ ਫਤਿਹਗੜ੍ਹ ਚੂੜੀਆਂ 'ਚ, ਕਿਤੇ ਵੀ ਨਹੀਂ ਆ, ਹਲਕਾ ਗੁਰਦਾਸਪੁਰ ਜ਼ਿਲ੍ਹੇ 'ਚ ਆਇਆ ਨਹੀਂ ਉਹ।
ਹੁਣ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ?
ਅਸੀਂ ਕਹਿੰਦੇ ਵੀ ਸਾਡਾ ਇੱਥੇ ਰਾਜੀਵ ਸ਼ਰਮਾ ਜੀ ਹੈਗੇ ਨੇ।
ਕਿਹੜੀ ਪਾਰਟੀ ਦੇ?
ਇਹ ਆਮ ਪਾਰਟੀ ਦੇ ਹੈਗੇ ਜੀ, ਠੀਕ ਆ। ਇਹ ਹਰ ਇੱਕ ਨੂੰ ਮਤਲਬ ਤੁਰਦੇ ਆ, ਵਾਰਡ 'ਚ ਫਿਰਦੇ ਵੀ ਹੈਗੇ ਆ, ਫਤਿਹਗੜ੍ਹ ਚੂੜੀਆਂ ਦੇ ਵਿੱਚ ਆਉਂਦੇ ਆ।
ਇਹ ਇਹ ਫਤਿਹਗੜ੍ਹ ਜ਼ਿਲ੍ਹੇ ਦੀ ਗੱਲ ਆ।
ਹਾਂ, ਜ਼ਿਲ੍ਹੇ, ਚਲੋ ਜ਼ਿਲ੍ਹੇ ਦੀ ਗੱਲ ਆ, ਬਸ ਇਹ ਸਾਰੇ ਥਾਵਾਂ ਤੇ ਜਾਂਦੇ ਆ। ਜੇ ਇਹ ਗੁਰਦਾਸਪੁਰ ਤੇ ਬਣੇ ਆ ਬਣੇ ਆ ਨਾ ਚੇਅਰਮੈਨ ਬਣੇ ਆ, ਉੱਥੋਂ ਵੀ ਇਹਨਾਂ ਨੂੰ ਬੜਾ ਸਹਿਯੋਗ ਮਿਲਿਆ ਪਾਰਟੀ ਦਾ।
ਚੇਅਰਮੈਨ
ਤੇ ਅਸੀਂ ਕਹਿੰਦੇ ਵੀ ਚਲੋ ਚੰਗਾ ਬੰਦਾ ਆਉਣਾ ਚਾਹੀਦਾ ਵੀ ਜਿਹੜਾ ਜਰਾ ਜ਼ਿਲ੍ਹੇ ਦਾ ਸੋਚੇ, ਠੀਕ ਹੈ ਜੀ।
ਲੋਕ ਸਭਾ ਚੋਣਾਂ ਆ ਗਈਆਂ, ਪਹਿਲੀ ਜੂਨ ਨੂੰ ਵੋਟਾਂ, ਕਿਸ ਮੁੱਦੇ ਤੇ ਤੁਸੀਂ ਚਾਹੁੰਦੇ ਵੀ ਵੋਟਾਂ ਹੋਣ ਤੇ ਕਿਹੜੀ ਪਾਰਟੀ ਅੱਗੇ ਹੋਣੀ ਚਾਹੀਦੀ ਆ?
ਜੀ ਸਰ। ਹਾਂਜੀ ਹਾਂਜੀ ਸਰ ਦੇਖੋ ਜੀ, ਅੱਜ ਤੋਂ ਦੋ ਸਾਲ ਦੇ ਹੋ ਗਏ ਜੀ ਉਹਨਾਂ ਨੇ ਪਾਰਟੀ ਨਿਕਲੀ ਨੂੰ, ਤੇ ਦੋ ਸਾਲ ਹੋਰ ਨਿਕਲਣਗੇ ਮਤਲਬ, ਤੇ ਅਸੀਂ ਕਹਿੰਦੇ ਪਏ ਆ ਇਹ ਜਿਹੜੇ ਸਾਡੇ ਪ੍ਰਧਾਨ ਜੀ ਬਣੇ ਨੇ।
ਇਹ ਤੁਹਾ- ਅਹ ਤੁਹਾਡਾ ਮਤਲਬ ਅ, ਅ, ਆਮ ਆਦਮੀ ਪਾਰਟੀ ਦੀ।
ਹਾਂਜੀ, ਆਮ ਪਾਰਟੀ ਜਿਹੜੇ ਸਾਡੇ ਪ੍ਰਧਾਨ ਜੀ ਬਣੇ ਨੇ, ਉਹ ਦੋ ਸਾਲ ਵਿੱਚ ਉਹਨਾਂ ਨੇ ਕਾਫੀ ਸੁਧਾਰ ਕੀਤਾ ਹੋਇਆ ਹੈ। ਸਾਨੂੰ ਵੀ ਅ, ਮਤਲਬ ਹੈਗਾ ਸੀ, ਸਾਨੂੰ ਫਤਿਹਗੜ੍ਹ ਚੂੜੀਆਂ ਵਿੱਚ ਵੀ ਬੱਸ ਅੱਡਾ ਤਿਆਰ ਕੀਤਾ ਜਾਏਗਾ। ਦੇਖੋ, ਜ਼ਿਲ੍ਹਾ ਗੁਰਦਾਸਪੁਰ ਦਾ ਵੀ ਅੱਡਾ ਦੇਖਿਆ, ਬਹੁਤ ਵਧੀਆ ਉਹਨਾਂ ਨੇ ਤਿਆਰ ਕੀਤਾ ਆ ਤੇ ਕਾਫੀ ਸੁ- ਸੁਧਾਰ ਹੋ ਰਿਹਾ ਉੱਥੇ।
ਤੇ ਕਿਸ ਤੋਂ ਤੁਸੀਂ ਕਿ- ਕਿਹੜੀ ਪਾਰਟੀ ਦਾ ਉਮੀਦਵਾਰ ਕਹਿੰਦੇ ਵੀ ਉਹ ਗੁਰਦਾਸਪੁਰ ਚ ਆਉਣਾ ਚਾਹੀਦਾ?
ਅਸੀਂ ਜੀ ਰਾਜੀਵ ਅਹ, ਹੈਗਾ ਜੀ ਸੋਨੀ ਸਾਹਿਬ, ਇਹ ਰਾਜੀਵ ਸ਼ਰਮਾ ਜੀ ਸਾਡੇ, ਅਸੀਂ ਕਹਿੰਦੇ ਉਹੀ ਨੂੰ ਸੀਟ ਮਿਲਣੀ ਚਾਹੀਦੀ ਉਹਨਾਂ ਨੂੰ।
ਕਿਹੜੀ ਪਾਰਟੀ ਵੱਲੋਂ?
ਆਮ ਪਾਰਟੀ ਵੱਲੋਂ ਜੀ।
ਪਹਿਲਾਂ ਮਨੋ- ਅਹ ਸਨੀ ਦਿਓਲ ਸੀਗਾ।
ਨਹੀਂ ਜੀ, ਉਹ ਤੇ ਬਸ ਆਇਆ ਜੀ ਤੇ ਬਸ ਡੋਲੇ ਡਾਲੇ ਵਿਖਾ ਕੇ ਤਾਂ ਵੀ ਲੋਕਾਂ ਨੂੰ ਭੁਲੇਖੇ ਜੀ ਛੱਡ ਗਿਆ ਜੀ।
ਅਹ ਡੋਲੇ ਬਾਅਦ ਚ ਦਿਸੇ ਹੀ ਨਹੀਂ।
ਬਾ ਨਾ ਜੀ ਨਾ, ਨਾ ਡੋਲੇ ਨਾ ਡੰਬਲ ਡੁੰਬਲ ਦਿਖੇ ਜੇ ਤੇ ਨਾ ਉਹਨਾਂ ਦੀ ਕੋਠੀ ਨਜ਼ਰ ਆਈਆਂ।
ਨਲਕਾ ਨਲਕਾ ਵੀ ਸੀਗਾ।
ਨਲਕਾ ਵੀ ਉਹ ਸਭ ਉਹ ਤੇ ਐਵੇਂ ਫੇਕ ਹੀ ਹੈ ਜੀ, ਉਹ ਸਭ ਕੁਛ।
ਗੁਰਦਾਸਪੁਰੋਂ ਕਿਸ ਤਰ੍ਹਾਂ ਦਾ ਉਮੀਦਵਾਰ ਹੋਣਾ ਚਾਹੀਦਾ ਲੋਕ ਸਭਾ ਚੋਣਾਂ ਲਈ?
ਜਿਹੜਾ ਭਾਈ ਸਾਰਿਆਂ ਦੀ ਗਰੀਬਾਂ ਦੇ ਵੀ ਸੁਣੇ, ਮਦਦ ਕਰੇ ਜਿਹੜਾ, ਤੇ ਹੋਣਾ ਚਾਹੀਦਾ ਇੱਥੋਂ ਦਾ ਸ਼ਰਮਾ ਸਾਹਿਬ।
ਨਹੀਂ, ਉਹ ਕਿਹੜੀ ਪਾਰਟੀ ਦੇ ਆ?
ਨਹੀਂ, ਉਹ ਆ, ਝਾੜੂ ਵਾਲਿਆਂ ਦੇ ਉਹਨੂੰ ਹੋਣਾ ਚਾਹੀਦਾ ਜੀ।
ਅੱਛਾ, ਕੀ ਨਾਮ ਉਹਨਾਂ ਦਾ?
ਸ਼ਰਮਾ ਸਾਹਿਬ ਆ, ਮੈਨੂੰ ਨਾਂ ਨਹੀਂ ਉਹਨਾਂ ਦਾ।
ਅੱਛਾ, ਸ਼ਰਮਾ ਜੀ, ਜਿਹੜੇ ਨੌਜਵਾਨ ਆਗੂ ਨੇ ਰਾਜੀਵ ਸ਼ਰਮਾ ਜੀ।
ਹਾਂਜੀ, ਟਿਕਟ ਉਹਨਾਂ ਨੂੰ ਜੋੜਨੀ ਚਾਹੀਦੀ।
ਅੱਛਾ, ਤੇ ਪਿੱਛੇ ਸਨੀ ਦਿਓਲ ਵੀ ਆਇਆ ਸੀਗਾ, ਉਹ ਤੋਂ ਪਹਿਲਾਂ ਵਿਨੋਦ ਖੰਨਾ ਵੀ ਸੀਗਾ ਦੋਨ।
ਕੋਈ ਇਹਨਾਂ ਨੇ ਕੋਈ ਕੰਮ ਕੀਤਾ ਭਾਜੀ, ਗਰੀਬਾਂ ਦੀ ਸੁਣੀ ਗਿਣੀ ਨਹੀਂ ਆਏ ਜਨਤਾ ਆਹ ਆਇਆ ਨਾ ਝਾੜੂ ਵਾਲੇ, ਇਹਨਾਂ ਨੇ ਸੁਣੀ ਆ।
ਪਹਿਲੀ ਜੂਨ ਨੂੰ ਲੋਕ ਸਭਾ ਚੋਣਾਂ ਵੋਟਾਂ ਪੈਣੀਆਂ, ਕਿਸ ਤਰ੍ਹਾਂ ਦੀ ਚਾਹੁੰਦੇ ਪਾਰਟੀ ਆਉਣੀ ਚਾਹੀਦੀ ਆ?
ਹਾਂਜੀ, ਜੇ ਪਾਰਟੀ ਵੇਖੋ ਇਹ ਜੀ, ਇਹ ਹੋਣੀ ਚਾਹੀਦੀ ਹੈ ਜਿਹੜੀ ਗਰੀਬ ਦੀ ਮਦਦ ਕਰ ਸਕੇ। ਉਹਨਾਂ ਦੇ ਦੋ ਸਾਲ ਹੋ ਗਏ ਨੇ, ਕੋਈ ਗੱਲਬਾਤ ਨਹੀਂ ਇਹੋ ਜੀ, ਤੇ ਫਿਰ ਵੀ ਅਸੀਂ ਕਹਿੰਦੇ ਨੇ ਰਾਜੀਵ ਸ਼ਰਮਾ ਜੀ ਬਹੁਤ ਵਧੀਆ ਬੰਦੇ ਨੇ।
ਅਹ ਕਿਹੜੀ ਪਾਰਟੀ ਦੇ ਆ?
ਆਮ ਪਾਰਟੀ ਆਮ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ ਰਾਜੀਵ ਸ਼ਰਮਾ ਜੀ ਨੂੰ, ਬਹੁਤ ਵਧੀਆ ਨੌਜਵਾਨ ਬੰਦੇ ਨੇ, ਸੁਲਝੇ ਨੇ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ।
ਹਾਂਜੀ, ਤੁਸੀਂ?
ਹਾਂਜੀ, ਠੀਕ ਆ ਜੀ, ਜੋ ਕਹਿ ਰਹੇ ਬਿਲਕੁਲ ਸਹੀ ਹੈ। ਰਾਜੀਵ ਸ਼ਰਮਾ ਜੀ ਆਪਣੇ ਸ਼ਹਿਰ ਦੇ ਰਖਵਾਲੇ ਆ, ਜੋ ਵੀ ਆਪਣਾ ਧਿਆਨ ਰੱਖਦੇ ਆਪਣੇ ਵੋਟਰ ਦਾ, ਤੇ ਮਿਲਣਾ ਚਾਹੀਦਾ ਜੀ। ਸਿੱਖ ਹੱਕ 'ਚ ਆ ਰਾਜੀਵ ਸ਼ਰਮਾ ਨੂੰ ਜੇ ਚੇਅਰਮੈਨੀ ਮਿਲੀ ਹੈ ਤੇ ਹੱਕ ਵੀ ਉਹਨਾਂ ਦੇ ਬਣਦਾ ਵਾ, ਤੇ ਆਪਣੇ ਵਰਕਰਾਂ ਦਾ ਧਿਆਨ ਰੱਖਦੇ ਆ, ਵੋਟਰਾਂ ਦਾ ਧਿਆਨ ਰੱਖਦੇ ਆ, ਤੇ ਟਿਕਟ ਮਿਲਣੀ ਚਾਹੀਦੀ।
ਠੀਕ ਹੈ ਜੀ। ਲੋਕ ਸਭਾ ਚੋਣਾਂ ਆ ਗਈਆਂ ਜੀ, ਤੇ ਕਿਹੜੇ ਮੁੱਦੇ ਤੇ ਤੁਸੀਂ ਚਾਹੁੰਦੇ ਹੋ ਵੀ ਕਿਹੜੀ ਪਾਰਟੀ ਅੱਗੇ ਹੋਣੀ ਚਾਹੀਦੀ?
ਵੇਖੋ ਜੀ, ਨਰਿੰਦਰ ਮੋਦੀ ਸਰਕਾਰ ਨੇ ਦਸ ਸਾਲ ਹੋ ਗਏ ਨੇ, ਬਹੁਤ ਵਧੀਆ ਕਾਰ ਕੰਮ ਕੀਤਾ, ਬਹੁਤ ਵਧੀਆ ਕਾਰਗੁਜ਼ਾਰੀ ਰਹੀ ਆ ਤੇ ਮੈਂ ਚਾਹੁੰਦਾ ਫਿਰ ਉਹੀ ਸਰਕਾਰ ਆਉਣੀ ਚਾਹੀਦੀ ਆ।
ਪਰ ਜ਼ਿਲ੍ਹਾ ਗੁਰਦਾਸਪੁਰ 'ਚ ਪਿਛਲੀ ਵਾਰ ਸਨੀ ਦਿਓਲ ਸੀਗੇ ਤੇ ਸਨੀ ਦਿਓਲ ਦਾ ਜਿਹੜਾ ਕਾਰਜਕਾਲ ਪੰਜ ਸਾਲ ਦਾ ਆ, ਉਹਦੇ 'ਚ ਲੋਕਾਂ ਨੂੰ ਕਾਫੀ ਨਿਰਾਸ਼ਾ ਲੱਗੀ, ਕਹਿੰਦੇ ਆਏ ਹੀ ਨਹੀਂ ਆ ਤੇ ਕਾਫੀ ਲੋਕ ਉਸ ਤੋਂ ਨਿਰਾਸ਼ ਨੇ, ਉਹਦਾ ਖਮਿਆਜਾ ਨਹੀਂ ਭੁਗਤਣਾ ਪਊਗਾ?
ਦੇਖੋ ਜੀ, ਸੰਨੀ ਦਿਓਲ ਜੇ ਨਹੀਂ ਆਏ ਤੇ ਉਹਨਾਂ ਦੀ ਟਿਕਟ ਵੀ ਕੱਟੀ ਗਈ ਆ ਤੇ ਉਹਨਾਂ ਨੂੰ ਹੁਣ ਅੱਗੇ ਦਿਨੇਸ਼ ਦਿਨੇਸ਼ ਬੱਬੂ ਜੀ ਨੂੰ ਸੀਟ ਮਿਲੀ ਆ। ਬਹੁਤ ਵਧੀਆ ਇਨਸਾਨ ਨੇ, ਜ਼ਮੀਨ ਨਾਲ ਜੁੜੇ ਹੋਏ ਨੇ ਔਰ ਸੁਜਾਨਪੁਰ ਦੇ ਵਿੱਚੋਂ ਹੀ, ਸਾਡੇ ਗੁਰਦਾਸਪੁਰ ਦੀ ਜਿਹੜੀ ਵਿਧਾਨ ਸਭਾ ਹਲਕਾ ਸੁਜਾਨਪੁਰ ਹੈ, ਉੱਥੋਂ ਤਿੰਨ ਵਾਰੀ ਐਮਐਲਏ ਰਹਿ ਚੁੱਕੇ ਨੇ ਤੇ ਹਮੇਸ਼ਾ ਉਹ ਜ਼ਮੀਨ ਤੇ ਜੁੜੇ ਲੋਕਾਂ ਨਾਲ ਰਹਿੰਦੇ ਨੇ ਤੇ ਬਹੁਤ ਜ਼ਿਆਦਾ ਕੰਮ ਕੀਤਾ ਆ ਤੇ ਪਾਰਟੀ ਇਸੇ ਕਰਕੇ ਉਹਨਾਂ ਨੂੰ ਟਿਕਟ ਦਿੱਤੀ ਆ ਕਿ ਉਹ ਹੁਣ ਫਿਰ ਉਹ ਜਿੱਤਣ। ਲੋਕਲ ਉਮੀਦਵਾਰ ਨੇ ਤੇ ਲੋਕਾਂ ਦੀ ਮੰਗ ਵੀ ਸੀ ਵੀ ਇਸ ਵਾਰ ਲੋਕਲ ਉਮੀਦਵਾਰ ਹੀ ਉਤਾਰਿਆ ਜਾਏ ਤੇ ਲੋਕਲ ਉਮੀਦਵਾਰ ਹੋਣ ਦੇ ਨਾਤੇ ਇਸ ਵਾਰ ਉਹ ਜਿੱਤ ਵੀ ਵੱਡੀ ਕਰਨਗੇ।
ਠੀਕ।
ਧੰਨਵਾਦ।
ਲੋਕ ਸਭਾ ਦੀਆਂ ਚੋਣਾਂ ਆ ਗਈਆਂ ਤੇ ਕਿਸ ਮੁੱਦੇ ਤੇ ਵੋਟ ਪਾਉਣਾ ਚਾਹੁੰਦੇ ਤੁਸੀਂ?
ਹਾਂਜੀ। ਇਹ ਸਰ ਵੋਟ ਹੀ ਪਾਉਣਾ ਚਾਹੁੰਦੇ ਆ ਵੀ ਗਰੀਬਾਂ ਦੀ ਮਦਦ ਹੋਣੀ ਚਾਹੀਦੀ ਆ। ਪਹਿਲਾਂ ਤਾਂ ਕੋਈ ਵੀ ਜਿਹੜਾ ਵੀ ਆਏ ਆ, ਕੋਈ ਕਿਸੇ ਦਾ ਹੱਲ ਨਹੀਂ ਹੋਇਆ ਜੀ ਲੋਕਾਂ ਦੇ।
ਤੇ ਹੁਣ ਕਿਹਨੂੰ ਕਿਹਨੂੰ ਚਾਹੁੰਦੇ ਹੋ ਕਿ ਉਮੀਦਵਾਰ ਪਸੰਦ ਕਿਹਨੂੰ ਕਰਦੇ?
ਅਸੀਂ ਤਾਂ ਕਹਿੰਦੇ ਜੀ ਹੁਣ ਝਾੜੂ ਵਾਲੇ ਆਏ ਆ, ਚਲੋ ਇਹਨਾਂ ਚੋਂ ਕਿਸੇ ਨੂੰ ਮਿਲਣੀ ਚਾਹੀਦੀ ਹੈ ਟਿਕਟ ਜੀ।
ਕਿਹਨੂੰ ਮਿਲਣੀ ਚਾਹੀਦੀ ਹੈ? ਇੱਥੇ ਕਿੰਨੇ ਹੀ ਨਾਂ ਨੇ, ਕਲਸੀ ਆ, ਜਗਰੂਪ ਸਿੰਘ ਸੇਖਵਾਂ ਵਾ, ਇੱਥੇ ਸ਼ਰਮਾ ਜਿਹੜੇ ਲਾਈਨ 'ਚ ਨੇ।
ਜੇ ਰਾਜੀਵ ਸ਼ਰਮਾ, ਇਹ ਵੀ ਬੰਦੇ ਵਧੀਆ ਜੀ, ਇਹਨਾਂ ਨੂੰ ਮਿਲ ਜੇ।
ਹਾਂ, ਠੀਕ ਹੈ। ਚਲੋ, ਲੋਕ ਸਭਾ ਚੋਣਾਂ ਆ ਗਈਆਂ, ਕਿਹੜੀ ਪਾਰਟੀ ਨੂੰ ਪਸੰਦ ਕਰਦੇ ਵੀ ਅੱਗੇ ਆਉਣੀ ਚਾਹੀਦੀ ਹੈ?
ਤੇ ਮੈਂ ਤਾਂ ਚਾਹੁੰਦਾ ਅਕਾਲੀ ਦਲ ਹੋਣੀ ਚਾਹੀਦੀ ਪਾਰਟੀ ਉਹਦੀ। ਉਹ ਪਿਛਲੇ ਸਾਲ ਮਤਲਬ ਕਿ ਉਹਨਾਂ ਨੇ ਬਹੁਤ ਕੰਮ ਕੀਤੇ ਸੀ ਤੇ ਉਹਨਾਂ ਦੀ ਪਾਰਟੀ ਆਉਣੀ ਚਾਹੀਦੀ ਹੈ।
ਤੇ ਪਿਛਲੀ ਵਾਰ ਸਨੀ ਦਿਓਲ ਸੀ, ਉਹਨੂੰ ਦਸਾਂ ਚੋਂ ਕਿੰਨੇ ਨੰਬਰ ਦਿੰਦੇ ਹੋ?
ਉਹਨਾਂ ਨੂੰ ਤੇ ਜ਼ੀਰੋ ਹੀ ਆ ਵੀ ਉਹ ਮਤਲਬ ਚਲੋ ਬਣੇ, ਪਰ ਉਹ ਉੱਥੇ ਪਰ ਆਏ ਨਹੀਂ ਬਾਅਦ 'ਚ, ਕੋਈ ਵਿਕਾਸ ਵਾਲਾ ਕੋਈ ਕੰਮ ਨਹੀਂ ਕੀਤਾ। ਹਾਂਜੀ।
ਅਕਾਲੀ ਦਲ ਦੀ ਸਪੋਰਟ ਕਰਦੇ?
ਹਾਂਜੀ, ਅਕਾਲੀ ਦਲ ਦੀ ਸਪੋਰਟ ਕਰਦੇ ਤੇ ਅਕਾਲੀ ਦਲ ਨੂੰ ਮਤਲਬ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਪੀ ਜਿਤਾਓ। ਤੇ।
ਹੁਣ ਲੋਕ ਸਭਾ ਚੋਣਾਂ ਆ ਗਈਆਂ ਜੀ, ਕਿਸ ਤਰ੍ਹਾਂ ਚਾਹੁੰਦੇ ਵੀ ਪਾਰਟੀ ਅੱਗੇ ਆਉਣੀ ਚਾਹੀਦੀ?
ਅਸੀਂ ਪਾਰਟੀਆਂ ਚਲੋ ਅੱਗੇ ਵੀ ਅਸੀਂ ਸਾਰੀਆਂ ਨੂੰ ਅਸੀਂ ਦੇਖ ਕੇ ਅਜਮਾ ਲਿਆ ਵਾ, ਪਰ ਅਸੀਂ ਇਹ ਚਾਹੁੰਦੇ ਵਾਂ ਵੀ ਜਿਸ ਤਰ੍ਹਾਂ ਅੱਗੇ ਬਾਹਰੋਂ ਕੋਈ ਫਿਲਮੀ ਐਕਟਰ ਆ ਗਿਆ ਜਾਂ ਖਲੋ ਕੇ ਮਤਲਬ ਵੀ ਸੀਟ ਜਿੱਤ ਕੇ ਚਲ ਗਿਆ, ਬਾਅਦ 'ਚ ਕੋਈ ਕਿਸੇ ਦੀ ਸਾਰ ਨਹੀਂ ਪੁੱਛਦਾ। ਅਸੀਂ ਚਾਹੁੰਦੇ ਹਾਂ ਕਿ ਕੋਈ ਆਪਣੇ ਹਲਕੇ ਦਾ ਹੀ ਲੋਕਲ ਬੰਦਾ ਹੋਵੇ, ਜਿਹੜਾ ਇੱਥੋਂ ਦੇ ਮਤਲਬ ਵੀ ਜਿੱਤ ਕੇ ਆਪਣੇ ਸਮੱਸਿਆ ਦਾ ਉਹਨਾਂ ਦਾ ਲੋਕਾਂ ਦਾ ਹੱਲ ਕਰ ਸਕੇ ਮਹਾਰਾਜ।
ਕਿਹੜੀ ਪਾਰਟੀ ਵਾਲੇ?
ਪਾਰਟੀ ਵੇਖੋ ਜੀ ਸਾਰੀਆਂ ਵਧੀਆ ਜੇ। ਵੇਖੋ ਮੇਨ ਗੱਲ ਆ ਵੀ ਜਿਹੜਾ ਜਿੱਤੇ ਉਹਦਾ ਲੋਕਾਂ ਦਾ ਵਿਕਾਸ ਕਰੇ ਜੀ।
ਤੁਹਾਡੀ ਕਿਹੜੀ ਪਸੰਦ ਹੈ?
ਸਾਡੀ ਸਾਰੀਆਂ ਪਸੰਦ ਹੈ ਜੀ। ਸਾਨੂੰ ਪਾਰਟੀ ਨਹੀਂ, ਚਿਹਰੇ ਨਾਲ ਮਤਲਬ ਹੈ ਮਹਾਰਾਜ।
ਚਿਹਰਾ ਕਿਹੜਾ ਪਸੰਦ ਆ?
ਜਿਹੜੇ ਚਿਹਰਾ ਆਪਣੇ ਜਿਹੜੇ ਫਤਿਹਗੜ੍ਹ ਤੋਂ ਜਿਹੜੇ ਆਪਣੇ ਆਪ ਦੇ ਉਮੀਦਵਾਰ ਹੈਗੇ ਨੇ ਰਾਜੀਵ ਜੀ।
ਨਹੀਂ, ਹਾਲੇ ਉਮੀਦਵਾਰ ਨਹੀਂ ਅਸੀਂ ਕਹਿ ਸਕਦੇ,
ਪਰ ਚਾਹੀਦੀ ਹੈ ਜੀ ਉਹਨਾਂ ਨੂੰ ਉਮੀਦਵਾਰੀ, ਕਿਉਂਕਿ ਉਹ ਆਪਣੇ ਵਿੱਚ ਵਿਚਰਦੇ ਨੇ, ਨਾਲੇ ਉਹਨਾਂ ਨਾਲ ਬੜਾ ਪੁਰਾਣਾ ਸਾਡਾ ਪਿਛਲੇ ਸਾਡੇ ਮੁਹੱਲੇ ਦੇ ਇਕੱਠੇ ਰਹੇ ਸੀਗੇ, ਉਹਨਾਂ ਨਾਲ ਸਾਂਝ ਵੀ ਹੈ, ਯਾਰੀ ਦੋਸਤੀ।
ਠੀਕ ਹੈ, ਯਾਰੀ ਦੋਸਤੀ ਹੈ।
ਹਾਂਜੀ ਹਾਂਜੀ, ਬੜਾ ਪੁਰਾਣਾ ਨਾ ਪਿਆਰ ਹੈ। ਮਤਲਬ ਕਹਿਣ ਦਾ ਗੱਲ ਇਹ ਹੈ ਵੀ ਬਾਹਰੋਂ ਕੋਈ ਨਾ ਹੋਵੇ, ਆਪਣੇ ਮੌਜੂਦਾ ਜਿਹੜੇ ਖੇਤਰ ਦੇ ਵਿੱਚ ਵਸਨੀਕ ਹੋਵੇ ਉਸਦਾ।
ਠੀਕ।
ਠੀਕ ਹੈ।
ਮਿਹਰਬਾਨੀ।
ਪਾਰਟੀ ਮਤਲਬ ਆਪਣਾ ਪ੍ਰਧਾਨ ਮੰਤਰੀ ਮੋਦੀ ਦੀ ਅਗਵਾਈ ਵਿੱਚ ਦੇਸ਼ ਬਹੁਤ ਹੀ ਤਰੱਕੀ ਕੀਤੀ ਹੈ। ਇਸ ਵੇਲੇ ਉਹ ਵਰਲਡ ਦੇ ਮਤਲਬ ਟਾਪ ਦੇ ਲੀਡਰਾਂ ਵਿੱਚ ਉਹਨਾਂ ਦਾ ਸ਼ੁਮਾਰ ਹੋ ਰਿਹਾ ਤੇ ਸਾਨੂੰ ਪੂਰੀ ਉਮੀਦ ਹੈ ਵੀ ਜਨਤਾ ਇਸ ਵਾਰ ਉਹਨਾਂ ਨੂੰ ਤੀਜੀ ਵਾਰ ਵੀ ਫਿਰ ਸਰਕਾਰ ਬਣਾਉਣ ਦਾ ਮੌਕਾ ਦੇ, ਪੂਰਨ ਪੂਰਨ ਬਹੁਮਤ ਵਿੱਚ ਬੀਜੇਪੀ ਦੀ ਸਰਕਾਰ ਹੈ।
ਤੇ ਆਪਣਾ ਜ਼ਿਲ੍ਹਾ ਗੁਰਦਾਸਪੁਰ ਚ ਦਿਨੇਸ਼ ਸਿੰਘ ਜੀ ਬੱਬੂ ਅਹ, ਜਿਹੜੇ ਆ ਉਹ ਉਹਨਾਂ ਨੂੰ ਉਮੀਦਵਾਰ ਐਲਾਨਿਆ, ਤੇ ਕਿਸ ਤਰ੍ਹਾਂ ਉਹਨਾਂ ਦੇਖਦੇ ਹੋ?
ਅਹ ਦੇਖੋ ਜੀ, ਉਹ ਆਪਣਾ ਦਿਨੇਸ਼ ਬੱਬੂ ਜੀ ਵਿਧਾਨ ਸਭਾ ਦੇ ਸਾਡੇ ਸਪੀਕਰ ਵੀ ਰਹੇ ਨੇ, ਦੋ ਵਾਰ ਉਹ ਐਮਐਲਏ deputy speaker ਵੀ ਰਹੇ ਨੇ ਤੇ ਬਹੁਤ ਵਧੀਆ ਜ਼ਮੀਨ ਨਾਲ ਜੁੜੇ ਹੋਏ ਨੇਤਾ ਨੇ ਤੇ ਉਹਨਾਂ ਨੂੰ ਵਧੀਆ ਮਤਲਬ ਰਿਸਪੌਂਸ ਮਿਲ ਰਿਹਾ ਵਾ ਜਿੱਦਾਂ ਦਾ ਉਹਨਾਂ ਨੇ ਮਤਲਬ ਕਿ ਕੈਂਡੀਡੇਟ ਉਹਨਾਂ ਨੂੰ ਘੋਸ਼ਿਤ ਕੀਤਾ ਤੇ ਪੂਰੀ ਉਮੀਦ ਹੈ ਵੀ ਉਹ ਲੋਕ ਸਭਾ 'ਚ ਬੀਜੇਪੀ ਦਾ ਖਾਤਾ ਖੋਲ੍ਹਣਗੇ।
ਅਹ, ਡਿਪ- ਡਿਪਟੀ ਸਪੀਕਰ ਤੇ ਸਨੀ ਦਿਓਲ ਬਾਰੇ?
ਸੰਨੀ ਦਿਓਲ ਤੇ ਵੇਖੋ ਜੀ, ਉਹ ਅਭਿਨੇਤਾ ਹੀ ਸਨ, ਉਹ ਤੇ ਜ਼ਿਲ੍ਹੇ 'ਚ ਭਾਵੇਂ ਅਸੀਂ ਬੀਜੇਪੀ ਦੇ ਨਾਲ ਉਹ ਜ਼ਰੂਰ ਉਹ ਬਣੇ ਐਮਪੀ, ਉਹਨਾਂ ਨੂੰ ਅਹ, ਹਰਾਇਆ ਉਹਨਾਂ ਜਾਂ ਉਹਨਾਂ ਨੂੰ ਜਾਖੜ ਨੂੰ, ਤੇ ਆਪਣਾ ਉਹ ਜ਼ਿਲ੍ਹੇ 'ਚ ਆਏ ਹੀ ਨਹੀਂ ਤੇ
ਅਹ, ਯਾਨੀ ਕਿ ਦਸਾਂ ਚੋਂ ਜ਼ੀਰੋ।
ਉਹ ਦਸ 'ਚ ਜ਼ੀਰੋ ਜੀ।
ਠੀਕ। ਲੋਕ ਸਭਾ ਚੋਣਾਂ ਆ ਗਈਆਂ, ਕਿਸ ਤਰ੍ਹਾਂ ਚਾਹੁੰਦੇ ਵੀ ਕਿਹੜੀ ਪਾਰਟੀ ਅੱਗੇ ਆਉਣੀ ਚਾਹੀਦੀ ਆ?
ਲੋਕ ਸਭਾ ਚੋਣਾਂ 'ਚ ਜੀ ਕਾਂਗਰਸ ਪਾਰਟੀ ਅੱਗੇ ਆਉਣੀ ਚਾਹੀਦੀ ਹੈ। ਇਹ ਦਸ ਸਾਲ ਜਿਹੜਾ ਬੀਜੇਪੀ ਨੇ ਰਾਜ ਕੀਤਾ ਵਾ, ਇਹ ਦੇਸ਼ 'ਚ ਫਿਰਕਾ ਪ੍ਰਸਤ ਪਾਰਟੀ ਹੈ ਤੇ ਫਿਰਕਾ ਪ੍ਰਸਤੀ ਵਧੀ ਹੈ। ਤੇ ਨੌਕਰੀ ਦਾ ਜਿਹੜਾ ਵਾ ਇਹਨਾਂ ਨੇ ਲਾਰਾ ਲਾਇਆ ਸੀ, ਇੱਕ ਸਾਲ 'ਚ ਦੋ ਲੱਖ ਨੌਕਰੀ ਦੇਵਾਂਗੇ, ਕੋਈ ਨੌਕਰੀ ਨਹੀਂ ਦਿੱਤੀ। ਕਰਪਸ਼ਨ ਬਹੁਤ ਜ਼ਿਆਦਾ ਵਧੀ ਹੈ, ਹੇਰਾਫੇਰੀ ਬਹੁਤ ਜ਼ਿਆਦਾ ਵਧੀ ਹੈ ਤੇ ਮਹਿੰਗਾਈ ਤੇ ਬਹੁਤ ਜ਼ਿਆਦਾ ਵਧੀ ਹੈ।
ਜ਼ਿਲ੍ਹਾ ਗੁਰਦਾਸਪੁਰ ਤੋਂ ਕਿਹਨੂੰ ਉਮੀਦਵਾਰ ਚਾਹੁੰਦੇ ਵੀ ਕਿਹੜਾ ਉਮੀਦਵਾਰ ਹੋਣਾ ਚਾਹੀਦਾ?
ਜ਼ਿਲ੍ਹਾ ਗੁਰਦਾਸਪੁਰ 'ਚ ਸਾਡੀ ਨਜ਼ਰ 'ਚ ਤੇ ਕਾਂਸੀ ਜਿਹੜਾ ਜੀ ਸਰਦਾਰ ਤ੍ਰਿਪਤਇੰਦਰ ਸਿੰਘ ਬਾਜਵਾ ਜੀ ਨੇ, ਜਿਹੜੇ ਬਹੁਤ ਹੀ ਸੀਨੀਅਰ ਬੰਦੇ ਨੇ ਤੇ ਲਗਾਤਾਰ ਤਿੰਨ ਵਾਰ ਐਮਐਲਏ ਬਣੇ ਆ, ਤਿੰਨ ਵਾਰ ਮੰਤਰੀ ਬਣੇ ਆ ਤੇ ਉਹ ਅਹ, ਜ਼ਿਲ੍ਹੇ 'ਚ ਵੀ ਉਹਨਾਂ ਦੀ ਚੰਗੀ ਪੈਠ ਹੈ ਤੇ ਪਾਰਟੀ ਹਾਈ ਕਮਾਂਡ 'ਚ ਵੀ ਉਹਨਾਂ ਦੀ ਚੰਗੀ ਗੱਲਬਾਤ ਸੁਣਦੇ ਆ।
ਤੇ ਸਨੀ ਦਿਓਲ ਨੂੰ ਪਿਛਲਾ ਜਿਹੜਾ ਉਹਨਾਂ ਦਾ ਕਾਰਜਕਾਲ ਸੀ, ਦਸਾਂ ਨੂੰ ਕਿੰਨੇ ਨੰਬਰ ਦਿੰਦੇ ਉਹਨਾਂ ਨੂੰ?
ਸੰਨੀ ਦਿਓਲ ਨੇ ਜੀ ਲੋਕਾਂ ਨੇ ਵਿਸ਼ਵਾਸ ਕੀਤਾ ਸੀ ਉੱਤੇ, ਪਰ ਉਹ ਤੋਂ ਵਿਸ਼ਵਾਸ ਦੇ ਕਾਬਲ ਨਹੀਂ ਸੀ ਕਦੀ। ਉਹ ਇੱਕ ਵਾਰ ਵੀ ਸਾਡੇ ਫਤਿਹਗੜ੍ਹ ਚੂੜੀਆਂ 'ਚ ਦੁਬਾਰਾ ਨਹੀਂ ਆਏ।
ਨ- ਨੰਬਰ ਕਿੰਨੇ ਦਿੰਦੇ ਆ?
ਨੰਬਰ ਤੇ ਵੀ ਮੈਂ ਕੀ ਦੇਣਾ, ਮਾਈਨਸ ਜ਼ੀਰੋ ਦਊਂਗਾ ਜੀ ਉਹਨੂੰ।
Minus zero.
ਹਾਂਜੀ।
ਚਲੋ, ਲੋਕ ਸਭਾ ਚੋਣਾਂ ਆ ਗਈਆਂ, ਕਿਸ ਤਰ੍ਹਾਂ ਦੇ ਚਾਹੁੰਦੇ ਵੀ ਕਿਹੜੀ ਪਾਰਟੀ ਆਉਣੀ ਚਾਹੀਦੀ ਆ?
ਹਾਂਜੀ। ਅਕਾਲੀ ਦਲ ਆਉਣੀ ਚਾਹੀਦੀ। ਅਕਾਲੀ ਦਲ ਨੂੰ ਪਸੰਦ ਕਰਦੇ ਆ।
ਅਕਾਲੀ ਅ, ਅਕਾਲੀ ਦਲ।
ਹਾਂਜੀ, ਅਕਾਲੀ ਦਲ।
ਚਲੋ। ਅ, ਲੋਕ ਸਭਾ ਚੋਣਾਂ 'ਚ ਕਿਹੜੀ ਪਾਰਟੀ ਚਾਹੁੰਦੇ ਅੱਗੇ ਆਉਣੀ ਚਾਹੀਦੀ ਆ?
ਅਕਾਲੀ ਦਲ ਜੀ।
ਅਕਾਲੀ ਦਲ ਕਿਉਂ?
ਹਾਂਜੀ, ਬਹੁਤ ਵਧੀਆ ਪਾਰਟੀ।
ਬਹੁਤ ਵਧੀਆ।
ਹਾਂਜੀ।
ਇਹਨੂੰ ਚਾਹੁੰਦੇ ਵੀ ਤੁਸੀਂ ਕਿ ਤੁਹਾਡਾ ਵੀ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਵਾ ਉਹ ਜਿੱਤਣਾ ਚਾਹੀਦਾ।
ਹਾਂ, ਹਾਂਜੀ ਹਾਂਜੀ, ਜਿੱਤਣਾ ਚਾਹੀਦਾ।
ਹਾਂ,
ਗਰੀਬਾਂ ਦੀ ਜਿਹੜੀ ਮਰਜ਼ੀ ਪਾਰਟੀ ਆਵੇ, ਗਰੀਬਾਂ ਦੀ ਸੁਣੇ, ਹਨਾ। ਹਾਂ ਗਾੜੀ
ਨਹੀਂ ਤੇ ਤੁਸੀਂ ਚਾਹੁੰਦੇ ਵੀ ਪਾਰਟੀ ਜਿਹੜੀ ਮਰਜ਼ੀ ਆਵੇ ਪਰ ਗਰੀਬਾਂ ਦੀ ਸੁਣਵਾਈ ਹੋਣੀ ਚਾਹੀਦੀ ਆ।
ਗਰੀਬਾਂ ਦੀ ਸੁਣਵਾਈ ਹੋਣੀ ਚਾਹੀਦੀ ਹਨਾ, ਪਾਰਟੀ ਜਿਹੜੀ ਮਰਜ਼ੀ ਆਵੇ।
ਹਾਂ ਹਾਂ, ਕਿਹੜਾ ਪਿੰਡ ਜੇ?
ਪਿੰਡ ਝੰਨੀ।
ਕੀ ਨਾਂ ਆ?
ਹਾਂ, ਝੰਨੀ।
ਨਹੀਂ, ਤੁਹਾਡਾ ਕੀ ਨਾਂ?
ਮੇਰਾ ਨਾਮ ਮਨਜੀਤ ਸਿੰਘ ਜੀ।
ਮਨਜੀਤ ਸਿੰਘ। ਤੇ ਇੱਥੇ ਤੁਸੀਂ ਕੀ ਅਹ, ਕੰਮ ਕਰਦੇ ਆ?
ਆਹੋ।
ਕਾਹਦਾ? ਸਮੋਸਿਆਂ ਦਾ?
ਹਲਵਾਈ ਸਾਰਾ ਹੀ।
ਹਲਵਾਈ ਦਾ ਸਾਰਾ। ਠੀਕ ਹੈ। ਤੁਹਾਡੀ ਤੁਹਾਡਾ ਕਹਿਣ ਦਾ ਭਾਵ ਜਿਹੜੀ ਮਰਜ਼ੀ ਆਏ ਪਰ ਗਰੀਬਾਂ ਦੀ ਸੁਣੇ।
ਹਾਂ, ਗਰੀਬਾਂ ਦੀ।
ਠੀਕ।